ਸਰ, ਕੀ ਨਾਮ ਹੈ ਆਪਣਾ ਜੀ?
ਬਲਜਿੰਦਰ ਸਿੰਘ ਜੀ।
ਬਲਜਿੰਦਰ ਸਿੰਘ ਜੀ, ਤੁਸੀਂ ਮੌਕੇ ਤੇ ਪਹੁੰਚੇ ਸੀ ਜਿਸ ਤਰ੍ਹਾਂ ਐਕਸੀਡੈਂਟ ਹੋਇਆ ਸਕੂਲ ਵੈਨ ਦਾ ਤੇ ਕਾਰ ਦਾ।
ਹਾਂਜੀ।
ਕੀ ਲੱਗ ਰਿਹਾ ਤੁਹਾਨੂੰ, ਕਿਸ ਤੇ ਕੀ ਗੱਲ ਹੋਈ ਹੈ?
ਗੱਲ ਤਾਂ ਕੀ ਹੋਈ, ਸਕੂਲ ਵੈਨ ਨੇ ਤਾਂ ਡੇਲੀ ਯੂ ਟਰਨ ਕਰਦੀ ਸੀ, ਉਹਦੇ ਵਾਂਗੂ ਯੂ ਟਰਨ ਕਰਿਆ ਸੀ ਉਹਨੇ ਸਕੂਲ ਵੈਨ ਨੇ। ਵੈਸੇ ਉਹ ਗੱਡੀ ਵਾਲੇ ਦੀ ਗਲਤੀ ਹੈ, ਜਿਹੜਾ ਬ੍ਰਿਜ ਵਾਲਾ ਪਰਾਂ ਤੋਂ ਆ ਰਿਹਾ, ਉਹਨੇ ਸਪੀਡ ਤੇ ਗੱਡੀ ਲਿਆ ਕੇ ਮਾਰੀ ਹੈ। ਸਕੂਲ ਵੈਨ ਇੱਧਰਲੀ ਸਾਈਡ ਜਾਂਦੀ ਹੈ ਦੀ ਮੂੰਹ ਇੱਧਰ ਹੋ ਗਿਆ ਸੀ ਉਹਦਾ, ਆਏ ਮੂੰਹ ਕਰਕੇ ਦੂਜੇ ਰੋਡ ਮੂੰਹ ਕਰਕੇ ਗੱਡੀ ਫੇਰ ਪਲਟੀ ਹੈ। ਉਹਦੀ ਸਪੀਡ ਤੇਜ਼ ਸੀਗੀ। ਹਜੇ ਉਹ ਇਹ ਗੱਲ ਕਹਿ ਰਿਹਾ, ਉਹਦਾ ਬੇਟਾ ਕਹਿ ਰਿਹਾ, ਕਹਿੰਦਾ ਤਾਂ ਮਾਮੂਲੀ ਗੱਲ ਹੈ, ਕਹਿੰਦਾ ਸੜਕਾਂ ਹਾਦਸੇ ਤਾਂ ਹੋ ਹੀ ਜਾਂਦੇ ਨੇ। ਹਜੇ ਉਹ ਇਹ ਬਿਆਨ ਦੇ ਰਿਹਾ।
ਗੱਡੀ ਕਿੱਥੋਂ ਦੀ ਹੈ?
ਪਤਾ ਨਹੀਂ ਹਜੇ ਕਿੱਥੋਂ। ਨਹੀਂ, ਹਜੇ ਅਸੀਂ ਬੱਚੇ ਸਾਹਮਣੇ ਚ ਰਹਿ ਗਏ ਸੀ, ਸਾਨੂੰ ਹਜੇ ਕੋਈ ਪਤਾ ਨਹੀਂ।
ਕੀ ਨਾਮ ਹੈ ਤੁਹਾਡਾ?
ਹਾਂਜੀ, ਆਪਣਾ ਨਾਮ ਸੁਖਜਿੰਦਰ ਸਿੰਘ ਹੈ ਜੀ।
ਸੁਖਜਿੰਦਰ ਸਿੰਘ ਜੀ, ਜਿਹੜਾ ਐਕਸੀਡੈਂਟ ਹੋਇਆ ਬੱਚਿਆਂ ਵਾਲੀ ਸਕੂਲ ਵੈਨ ਦਾ, ਤੁਹਾਨੂੰ ਕੀ ਲੱਗ ਰਿਹਾ ਹੈਗਾ?
ਇਹ ਇੱਧਰੋਂ ਜਾ ਰਹੀ ਸੀ ਜੀ ਜਾਖਲ ਰੋਡ ਕੰਨੀ ਜੀ, ਸਕੂਲ ਵੈਨ ਤੇ ਮੋੜ ਤੇ ਮੋੜ ਰਹੇ ਸੀ, ਪਰ ਜਾਖਲ ਤੋਂ ਬਰੀਜਾ ਗੱਡੀ ਆ ਰਹੀ ਸੀ ਜੀ। ਉਹਨੇ ਬਰੀਜਾ ਗੱਡੀ ਟੱਕਰੀ ਜ਼ਿਆਦੇ ਹੋਈ ਸੀਗੀ, ਉਹ ਵੱਜੀ ਹੈ।
ਕਿੰਨੇ ਕੁ ਬੱਚੇ ਲੱਗਦੇ ਨੇ ਜਿਹੜੇ
10 ਬੱਚੇ ਸੀ ਜੀ, ਸੱਟਾਂ ਹੈਗੀਆਂ ਨੇ ਜੀ।
ਐਸਐਮ ਸਾਹਿਬ, ਸਕੂਲ ਵੈਨ ਦਾ ਐਕਸੀਡੈਂਟ ਦੇ ਬੱਚੇ ਆਏ ਨੇ ਉਰੇ, ਕੁਛ ਹਾਦਸੇ ਦਾ ਸ਼ਿਕਾਰ, ਕਿੰਨੇ ਕੁ ਬੱਚੇ ਨੇ, ਕਿੰਨੇ ਕੁ ਮਰੀਜ਼ ਹੈ ਸਾਰੇ?
ਟੋਟਲ 9 ਮਰੀਜ਼ ਹੈਗੇ ਨੇ, ਦੋ ਅਡਲਟ ਹੈ, ਇੱਕ ਡਰਾਈਵਰ ਤੇ ਇੱਕ ਹੈਲਪਰ ਹੈ ਉਹਨਾਂ ਦੇ ਨਾਲ, ਤੇ ਸੱਤ ਬੱਚੇ ਆ। ਦੋ ਬੱਚੇ ਅਸੀਂ ਰੈਫਰ ਕੀਤੇ ਹੈਗੇ ਰਜਿੰਦਰਾ ਹਸਪੀਟਲ ਫॉर ਪ੍ਰੀਕਾਸ਼ਨਰੀ ਸੀਟੀ ਵਗੈਰਾ। ਬਾਕੀ ਬੱਚੇ ਸਾਰੇ ਸਟੇਬਲ ਕੰਡੀਸ਼ਨ 'ਚ ਹੈਗੇ ਨੇ। ਇੱਕ ਡਰਾਈਵਰ ਨੂੰ ਰੈਫਰ ਕਰਾਂਗੇ for CT scan to Mansa. ਬਾਕੀ ਸਾਰਾ ਕੁਝ ਠੀਕ ਹੈ, ਸਿਚੁਏਸ਼ਨ ਅੰਡਰ ਕੰਟਰੋਲ ਹੈ।